ਬਹੁਤੀਆਂ ਵਿਧਾਨ ਸਭਾਵਾਂ 'ਚ ਬਿੱਲਾਂ ਤੇ ਡਿਸਕਸ਼ਨ ਨਹੀਂ ਹੁੰਦੀ ਸੀ। ਅੱਜ ਤੁਸੀਂ ਇਹ ਬਿੱਲ ਲੈ ਕੇ ਆਏ ਹੋ ਔਰ ਬੜੀ ਹੈਲਦੀ ਡਿਸਕਸ਼ਨ ਹੋ ਰਹੀ ਹੈ। ਮੇਰੇ ਮਨ ਨੂੰ ਤਸੱਲੀ ਹੋਈ ਵੀ ਆਪਾਂ ਸਹੀ ਕੰਮ ਕਰ ਰਹੇ ਹਾਂ। ਸੋ ਮੈਂ ਹੁਣ ਬੇਨਤੀ ਕਰਦਾ ਕੁਲਦੀਪ ਧਾਲੀਵਾਲ ਜੀ।
ਮਾਨਯੋਗ ਸਪੀਕਰ ਸਾਹਿਬ, ਤੁਹਾਡਾ ਧੰਨਵਾਦ ਕਿ ਤੁਸੀਂ ਮੈਨੂੰ ਅੱਜ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਹੀ ਇਤਿਹਾਸਕ ਬਿੱਲ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ, ਉਹਦੇ ਤੇ ਵਿਚਾਰ ਦੇਣ ਦੀ। ਪਹਿਲਾਂ ਤਾਂ ਮੈਂ ਇਸ ਬਿੱਲ ਦੀ ਬਹੁਤ ਹਮਾਇਤ ਕਰਦਾ ਔਰ ਮੈਂ ਸਮਝਦਾ ਕਿ ਇਹ ਜਿਹੜਾ ਮੁੱਦਾ ਜਿਹੜਾ ਅੱਜ ਪੰਜਾਬ ਦੇ ਮਿਡਲ ਕਲਾਸ ਲੋਕਾਂ ਦਾ, ਗਰੀਬ ਲੋਕਾਂ ਦਾ ਹੱਲ ਹੋਣ ਜਾ ਰਿਹਾ, ਇਹ ਸਰ ਬਹੁਤ ਵੱਡਾ ਮੁੱਦਾ। ਇਹ ਇੰਨਾ ਕੁ ਵੱਡਾ ਮੁੱਦਾ ਹੈ ਜਿਹੜਾ ਸੀਐਮ ਸਾਹਿਬ ਨੇ ਹੱਲ ਕੀਤਾ। ਅਸੀਂ ਪਹਿਲਾਂ ਵੀ ਜਦੋਂ ਸੀਐਮ ਸਾਹਿਬ ਨੂੰ ਮਿਲਦੇ ਸੀ ਕੈਬਨਿਟ ਮੀਟਿੰਗਾਂ ਦੇ ਵਿੱਚ ਜਾਂ ਉੱਦਾਂ ਵੀ, ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਕਿ ਸਰ ਇਹਦਾ ਕੋਈ ਹੱਲ ਕੱਢੋ, ਇਹਦਾ ਆਪਾਂ ਹੱਲ ਕੱਢੀਏ, ਕਿਉਂਕਿ ਹਾਈ ਕੋਰਟ ਦੇ ਵਿੱਚ ਕੇਸ ਸੀਗਾ, ਸਹਿਜ ਸਹਿਜ ਇਹਦਾ ਹੱਲ ਆਇਆ। ਔਰ ਇਲੈਕਸ਼ਨ ਦੇ ਵਿੱਚ ਜਦੋਂ ਅਸੀਂ ਗਏ ਲੋਕ ਸਭਾ ਦੇ ਵਿੱਚ, ਜਿਹੜਾ ਮੇਰਾ ਤਜਰਬਾ ਹੋਇਆ, ਮੈਨੂੰ ਲੱਗਾ ਕਿ ਸਭ ਤੋਂ ਵੱਡਾ ਲੋਕਾਂ ਦਾ ਮੁੱਦਾ ਹੀ ਇਹ ਹੈ, ਸਭ ਤੋਂ ਵੱਡਾ ਮੁੱਦਾ ਹੈ ਲੋਕਾਂ ਦਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ। ਸਰ ਮੈਂ ਲੋਕ ਸਭਾ ਦਾ ਉਮੀਦਵਾਰ ਸੀਗਾ, ਮੈਨੂੰ ਅੰਮ੍ਰਿਤਸਰ ਦੀ ਨੁੱਕਰ ਨੁੱਕਰ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਲੋਕਾਂ ਦਾ ਜਿਹੜਾ ਹਾਲ ਸੀ, ਲੋਕਾਂ ਨਾਲ ਜਿਹੜੀ ਠੱਗੀ ਵੱਜੀ, ਉਹ ਸਰ ਸੁਣ ਕੇ ਤੁਸੀਂ ਵੀ ਕਿਤੇ ਸੁਣਦੇ ਤੇ ਤੁਹਾਨੂੰ ਲੱਗਣਾ ਸੀ ਕਿ ਦਿਨੇ ਠੱਗੀਆਂ ਕਿੱਦਾਂ ਵੱਜਦੀਆਂ। ਔਰ ਇਹ ਠੱਗੀਆਂ ਦੇ ਵਿੱਚ ਹੁਣੇ LoP ਸਾਹਿਬ ਕਹਿ ਰਹੇ ਸੀਗੇ, ਮੈਂ ਲੱਗਾ ਦੱਸਣ ਜੀ, ਮੈਂ ਲੱਗਾ ਦੱਸਣ, LoP ਸਾਹਿਬ ਉਹਨੇ ਕਹਿਣ ਡਏ ਸੀਗੇ ਕਿ ਅਫਸਰਾਂ ਦੀਆਂ ਬਹੁਤੀਆਂ ਸਿਫਤਾਂ ਨਾ ਕਰੋ। ਇਹ ਸਰ ਪਿਛਲੇ 30 ਸਾਲ ਦੇ ਵਿੱਚ ਇਹ ਜਾਣਦੇ ਆ ਬਾਜਵਾ ਸਾਹਿਬ, ਅੰਮ੍ਰਿਤਸਰ ਮਾਨਾ ਵਾਲਾ ਜਦੋਂ ਲੰਘਦੇ ਆ, ਜਿੱਥੋਂ ਕਲੋਨੀਆਂ ਦਾ ਕੰਮ ਸ਼ੁਰੂ ਹੁੰਦਾ, ਬਾਈਪਾਸ ਦੇ ਬਾਅਦ ਬਾਅਦ ਜਿੰਨੀਆਂ ਕਲੋਨੀਆਂ ਕੱਟੀਆਂ ਗਈਆਂ ਪੂਰੇ ਅੰਮ੍ਰਿਤਸਰ ਦੇ ਚਾਰ ਚੁਫੇਰੇ, ਸਰ ਕੱਲੀ ਕੱਲੀ ਕਲੋਨੀ ਕਿਸੇ ਬੰਦੇ ਨੂੰ ਪੁੱਛ ਲਓ, ਕਿ ਰਕਸ਼ੇ ਵਾਲੇ ਨੂੰ ਪੁੱਛ ਲਓ ਵੀ ਕਲੋਨੀ ਕਿਹਦੀ ਹੈ, ਇੱਕ ਮਿੰਟ 'ਚ ਲੀਡਰ ਦਾ ਨਾਂ ਲੈਣਗੇ, ਇਹ ਫਲਾਣੇ ਅਕਾਲੀ ਲੀਡਰ ਦੀ ਹੈ ਜੀ, ਇਹ ਫਲਾਣੇ ਕਾਂਗਰਸੀ ਲੀਡਰ ਦੀ ਹੈ ਜੀ, ਇਹ ਫਲਾਣੇ MLA ਦੀ ਹੈ ਜੀ। ਇਹ ਮਤਲਬ ਇੰਨਾ ਦੁੱਖ ਗੱਲ, ਮੈਂ ਤਾਂ ਹੈਰਾਨ ਸੀਗਾ ਕਿ ਲੋਕਾਂ ਨਾਲ ਵਿਚਾਰਿਆਂ ਨਾਲ ਸ਼ਰੇਆਮ ਠੱਗੀ। ਉਹਦੇ ਜਾਣਦੇ ਆ LoP ਸਾਹਿਬ, ਬਹੁਤ ਸਾਰੀਆਂ ਕਲੋਨੀਆਂ ਨੂੰ ਜਾਣਦੇ ਅੰਮ੍ਰਿਤਸਰ 'ਚ, ਕਿਹੜੇ ਕਿਹੜੇ ਦੇ ਆ ਇਹਦਾ ਵੀ ਹੋਣਗੇ, ਪਰ ਕਿਹੜੇ ਕਿਹੜੇ ਦੀ ਉਹਨਾਂ ਨੂੰ ਪਤਾ, ਸਰ ਇਹਨਾਂ ਨੂੰ ਪਤਾ। ਮਤਲਬ ਇਹ ਇੰਨਾ ਸਰ ਮਤਲਬ ਧੱਕਾ ਲੋਕਾਂ ਨਾਲ। ਸਰ ਜੀ ਸਾਡੀ ਬੇਬੁਨਿਆਦ ਨਹੀਂ ਸਾਡੀ ਬਾਜਵਾ ਸਾਹਿਬ, ਸਾਡੀ ਇੱਕ ਮਿੰਟ ਸੁਣੋ ਸਦਾ ਮੇਰੀ ਸਾਡੀ ਗੱਲ ਤਾਂ ਸੁਣੋ, ਸਾਡੀ ਗੱਲ ਤਾਂ ਸੁਣ ਲਓ। ਉਹ ਸਾਡੀ ਗੱਲ ਤਾਂ ਸੁਣੋ ਤੁਸੀਂ।
ਬਾਜਵਾ ਜੀ ਬੈਠੋ, ਬਾਜਵਾ ਜੀ ਬੈਠੋ, ਬਾਜਵਾ ਜੀ, ਬਾਜਵਾ ਜੀ, ਬਾਜਵਾ ਜੀ ਤੁਹਾਡੀ,
ਬੇਬੁਨਿਆਦ ਦੀ ਕਰਦੇ ਜੀ, ਬੁਨਿਆਦ ਵਾਲੀ ਗੱਲ ਕਰਦੇ। ਅਸੀਂ ਕਰਾਂਗੇ ਸਾਡੀ, ਕਰਾਂਗੇ, ਕਿਉਂ ਨਹੀਂ ਕਰਾਂਗੇ, ਕਰਾਂਗੇ।
ਬਾਜਵਾ ਜੀ ਬੈਠੋ ਪਲੀਜ਼।
ਪਰ ਅਸੀਂ ਲੋਕਾਂ ਨੂੰ, ਅਸੀਂ ਸਭ ਲੋਕਾਂ ਨੂੰ ਦੁਖੀ ਸਭ ਲੋਕ
ਬਾਜਵਾ ਸਾਹਿਬ ਬੈਠੋ, ਬੈਠੋ। ਉਹਨਾਂ ਨੂੰ ਗੱਲ ਕੰਪਲੀਟ, ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ। ਬੈਠੋ ਬਾਜਵਾ ਸਾਹਿਬ ਬੈਠੋ, ਤੁਸੀਂ ਬੈਠੋ ਪਲੀਜ਼।
ਸਭ ਲੋਕਾਂ ਨੂੰ ਦੁਖੀ ਨਾ ਅਸੀਂ।
ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ, ਤੁਸੀਂ ਚੇਅਰ ਨੂੰ, ਤੁਸੀਂ ਬੈਠੋ ਜੀ, ਤੁਸੀਂ ਬੈਠੋ ਪਲੀਜ਼।
ਸਾਡੀ ਮੈਂ ਲੋਕਾਂ ਦਾ ਦੁੱਖ ਦੱਸ ਰਿਹਾ ਸਾਡੀ, ਲੋਕਾਂ ਦਾ ਦੁੱਖ ਤੇ ਸੁਣ ਲਓ ਸਾਡੀ, ਲੋਕਾਂ ਦਾ ਦੁੱਖ ਸੁਣੋ, ਸੁਣਦੇ ਕਿਉਂ ਨਹੀਂ?
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ। ਧਾਲੀਵਾਲ ਸਾਹਿਬ ਚੇਅਰ ਨੂੰ ਐਡਰੈਸ ਕਰੋ।
ਅਸੀਂ ਐਕਸ਼ਨ ਵੀ ਕਰਾਂਗੇ ਸਾਰਾ, ਐਕਸ਼ਨ ਵੀ ਕਰਾਂਗੇ, ਬਿੱਲ ਤਾਂ ਆਉਣ ਦਿਓ, ਐਕਸ਼ਨ ਕਰਾਂਗੇ। ਸਰ ਮੇਰੀ
ਤੁਸੀਂ ਕਿਰਪਾ ਕਰਕੇ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਉਹ ਮੇਰੀ ਗੱਲ ਤਾਂ ਸੁਣ ਲਓ। ਉਹ ਦੱਸਿਓ ਨਾ ਜੀ, ਉਹ ਤੁਹਾਨੂੰ ਦੱਸ ਦਾਂਗੇ ਨਾ, ਕਿਉਂ ਘਬਰਾਉਂਦੇ ਹੋ? ਉਹ ਸੁਣੋ ਨਾ ਜੀ, ਨਾ ਵੀ ਦੱਸਾਂਗੇ ਜੀ। ਉਹ ਕਿਉਂ ਗੁੱਸਾ ਸਾਡੀ?
ਤੁਸੀਂ ਬੈਠੋ ਪਲੀਜ਼, ਜੀ ਬੈਠੋ, ਬੈਠੋ ਪਲੀਜ਼, ਬੈਠੋ ਪਲੀਜ਼, ਬੈਠੋ ਤੁਸੀਂ, ਬੈਠੋ, ਬੈਠੋ, ਬੈਠੋ ਜੀ, ਬੈਠੋ, ਠੀਕ ਹੈ, ਬੈਠੋ, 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 ਬੈਠੋ। ਤੁਹਾਡੀ ਗੱਲ ਆ ਗਈ ਹੈ। ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਾਂ ਡਿਸਕਸ਼ਨ ਹੋਣ ਦੀਏ, ਆਪਾਂ ਡਿਸਕਸ਼ਨ ਆਪ। ਬਾਜਵਾ ਜੀ ਬੈਠੋ, ਬਾਜਵਾ ਜੀ ਬੈਠੋ, ਬਾਜਵਾ ਜੀ ਬੈਠੋ। ਆਪਣਾ ਮਾਨਯੋਗ ਮੈਂਬਰ ਸਾਹਿਬਾਨ ਬੈਠੋ, ਬੈਠੋ, ਬੈਠੋ। ਸਾਰੇ ਮੈਂਬਰ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ। ਸਾਰੇ ਮਾਨਯੋਗ ਮੈਂਬਰ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ। ਮੈਂ ਦੇਖੋ, ਇਹ ਬੜਾ ਮੁਕੱਦਸ ਹਾਊਸ ਹੈ, ਬੜਾ ਵਧੀਆ ਡਿਸਕਸ਼ਨ ਚੱਲ ਰਹੀ ਸੀ। ਬਾਜਵਾ ਸਾਹਿਬ, ਜਦੋਂ ਤੁਸੀਂ ਬੋਲ ਰਹੇ ਸੀ ਉਦੋਂ ਇਹਨਾਂ ਨੇ ਨਹੀਂ ਇੰਟਰਰਪਟ ਕੀਤਾ, ਜਦੋਂ ਇਹ ਬੋਲ ਰਹੇ ਹੋ ਤੇ ਆਪਾਂ ਨੂੰ ਵੀ ਇੰਟਰਰਪਟ ਨਹੀਂ ਕਰਨਾ ਚਾਹੀਦਾ।
ਮੈਂ ਇੱਕ ਬੇਨਤੀ ਕਰਦਾ ਹਾਂ ਵੀ ਜਦੋਂ ਮਾਨਯੋਗ ਆਪੋਜੀਸ਼ਨ ਦੇ ਮੈਂਬਰ ਸਾਹਿਬਾਨ, ਆਪੋਜੀਸ਼ਨ ਦੇ ਲੀਡਰ ਸਾਹਿਬਾਨ ਬੋਲ ਰਹੇ ਸੀ, ਤਾਂ ਇਧਰੋਂ ਕਿਸੇ ਨੇ ਇੰਟਰਰਪਟ ਨਹੀਂ ਕੀਤਾ। ਹੁਣ ਜਦੋਂ ਇਹ ਬੋਲ ਰਹੇ ਆ, ਜਦੋਂ ਟ੍ਰੈਜ਼ਰੀ ਵਾਲੇ ਬੋਲ ਰਹੇ ਆ, ਸਾਥੀ ਮਾਨਯੋਗ ਮੈਂਬਰ ਸਾਹਿਬਾਨ ਬੋਲ ਰਹੇ ਆ, ਤਾਂ ਉਦੋਂ ਤੁਸੀਂ ਵੀ ਇੰਟਰਰਪਟ ਨਾ ਕਰੋ, ਕਿਰਪਾ ਕਰਕੇ ਬੈਠੋ। ਚਲੋ ਆਪਾਂ ਗੱਲ ਚੱਲਣ ਦੀ ਅੱਗੇ, ਠੀਕ ਹੈ। ਜੇ ਕੋਈ ਨਾਮ ਲਿਆ, ਐਕਸਪੰਜ ਕਰ ਦਾਂਗੇ। ਜੇ ਕੋਈ ਨਾਮ ਲਿਆ, ਐਕਸਪੰਜ ਕਰ ਦਾਂਗੇ। ਜੇ ਕੋਈ ਨਾਮ ਲਿਆ, ਐਕਸਪੰਜ ਕਰ ਦਾਂਗੇ। ਯੈਸ, ਪਲੀਜ਼, ਅੱਗੇ ਚਲੋ ਜੀ, ਅੱਗੇ ਚਲੋ ਜੀ, ਅੱਗੇ ਚਲੋ ਜੀ। ਬੈਠੋ, ਸਾਰੇ ਬੈਠੋ। ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ। ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ। ਬੈਠੋ ਜੀ, ਬੈਠੋ। ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਬੈਠੋ, ਬੈਠੋ ਜੀ, ਬੈਠੋ ਤੁਸੀਂ, ਬੈਠੋ, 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 ਬੈਠੋ। ਕੋਈ ਕਿਸੇ ਮਾਨਯੋਗ ਮੈਂਬਰ ਦੇ ਖਿਲਾਫ ਅਨਪਾਰਲੀਮੈਂਟਰੀ ਲੈਂਗੁਏਜ ਨਹੀਂ ਯੂਜ਼ ਕੀਤੀ ਜਾਵੇਗੀ। ਕਿਰਪਾ ਕਰਕੇ ਬੈਠੋ, ਬੈਠੋ ਜੀ, ਬੈਠੋ, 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 ਬੈਠੋ।
ਫਲੋਰ ਨਾ ਕ੍ਰੋਸ ਕਰਨ ਜੀ।
ਫਲੋਰ ਕ੍ਰਾਸ ਨਾ ਕੀਤੀ ਜਾਵੇ। ਜੋੜਾ ਮਾਜਰਾ ਜੀ, ਪਿੱਛੇ ਚੱਲੋ, ਪਿੱਛੇ, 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 ਪਿੱਛੇ। ਬਾਜਵਾ ਜੀ, ਪਲੀਜ਼ ਬੈਠੋ, ਬੈਠੋ ਤੁਸੀਂ। ਮੈਂ ਗੱਲ ਕਰਦਾ, ਤੁਸੀਂ ਬੈਠੋ। ਮੈਂ ਬੈਠਾ, ਤੁਸੀਂ ਬੈਠੋ। ਮੈਂ ਗੱਲ ਕਰਦਾ, ਮੈਂ ਗੱਲ ਕਰ ਰਿਹਾ, ਤੁਸੀਂ ਬੈਠੋ ਪਹਿਲਾਂ। ਪਹਿਲਾਂ ਤੁਸੀਂ ਬੈਠੋ, ਮੈਂ ਗੱਲ ਕਰਦਾ। ਮੈਂ ਇੱਧਰ ਗੱਲ ਕਰਦਾ, ਤੁਸੀਂ ਬੈਠੋ, ਤੁਸੀਂ ਬੈਠੋ, ਕਿਰਪਾ ਕਰਕੇ ਬੈਠੋ। ਮੈਂ ਗੱਲ ਕਰਦਾ, ਤੁਸੀਂ ਬੈਠੋ। ਮੈਂ ਗੱਲ ਕਰ ਰਿਹਾ, ਤੁਸੀਂ ਬੈਠੋ, ਤੁਸੀਂ ਬੈਠੋ, ਪਲੀਜ਼, ਪਲੀਜ਼ ਬੈਠੋ ਤੁਸੀਂ। ਮੈਂ I am taking care of, ਮੈਂ ਗੱਲ ਕਰ ਰਿਹਾ, ਤੁਸੀਂ ਬੈਠੋ। ਲੀਡਰ ਆਫ ਆਪੋਜੀਸ਼ਨ, ਮਾਨਯੋਗ ਲੀਡਰ ਆਫ ਆਪੋਜੀਸ਼ਨ ਬੈਠਣਗੇ। ਬੈਠੋ ਜੀ, ਬੈਠੋ ਜੀ। LoP ਸਾਹਿਬ ਬੈਠੋ। ਸਾਰੇ ਮਾਨਯੋਗ ਮੈਂਬਰ ਆਪਣੀਆਂ ਆਪਣੀਆਂ ਸੀਟਾਂ ਤੇ ਜਾਣ। ਸਾਰੇ ਮਾਨਯੋਗ ਮੈਂਬਰ ਆਪਣੀਆਂ ਆਪਣੀਆਂ ਸੀਟਾਂ ਪਰ ਜਾਣ। ਸਾਰੇ ਮਾਨਯੋਗ ਮੈਂਬਰ ਆਪਣੇ ਸੀਟਾਂ ਤੇ ਜਾਣ। ਚਲੋ ਬੈਠੋ, ਬੈਠੋ ਜੀ, ਬੈਠੋ। ਧਾਲੀਵਾਲ ਸਾਹਿਬ ਬੈਠੋ ਤੁਸੀਂ, ਸਾਰੇ ਬੈਠੋ। ਬਾਜਵਾ ਜੀ, ਬਾਜਵਾ ਸਾਹਿਬ, ਮਾਨਯੋਗ ਲੀਡਰ ਆਫ ਆਪੋਜੀਸ਼ਨ, ਮੇਰੀ ਬੇਨਤੀ ਹੈ, ਤੁਸੀਂ ਬੈਠੋ, ਮੈਂ ਗੱਲ ਕਰ ਰਿਹਾ। ਚੇਅਰ, ਮੈਂ ਹਰੇਕ ਚੀਜ਼ ਦਾ ਨੋਟਿਸ ਲੈ ਰਿਹਾ, ਤੁਸੀਂ ਬੈਠੋ। ਨੇਤਾ ਵਿਪਕਸ਼ ਔਰ ਵਿਪਕਸ਼ ਦੇ ਸਾਰੇ ਮੈਂਬਰ ਸਭਾ ਨੂੰ ਬੇਨਤੀ ਕੀਤੀ ਹੈ ਕਿ ਬੈਠੋ। ਮੈਂ ਗੱਲ ਕਰਦਾ ਜੀ, ਤੁਸੀਂ ਬੈਠੋ, ਤੁਸੀਂ ਪਲੀਜ਼ ਬੈਠੋ।
ਮੈਂ ਗੱਲ ਕਰਦਾ ਜੀ, ਪਲੀਜ਼ ਬੈਠੋ ਤੁਸੀਂ, ਇੱਕ ਵਾਰ ਬੈਠੋ ਤਾਂ ਸਹੀ। ਤੁਸੀਂ ਬੈਠੋ, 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 ਬੈਠੋ ਬਾਜਵਾ ਜੀ, ਬੈਠੋ, ਬੈਠੋ, ਤੁਸੀਂ ਬੈਠੋ। ਮੈਂ ਗੱਲ ਕਰਦਾ, ਬੈਠੋ। ਮੈਂ ਗੱਲ ਕਰ ਰਿਹਾ, ਤੁਹਾਡੀ ਗੱਲ ਕਰ ਰਿਹਾ, ਬੈਠੋ ਤੁਸੀਂ, ਬੈਠ ਜਾਓ, ਬੈਠ ਜਾਓ, ਬੈਠੋ, ਬੈਠੋ ਤੁਸੀਂ ਚੁੱਪ। ਮਾਨ ਸਾਹਿਬ, ਤੁਸੀਂ ਵੀ ਆਪਣੀ ਜਗ੍ਹਾ ਤੇ ਬੈਠੋ। ਬਿਨਾਂ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਗੱਲ ਕੀਤੀ ਗਈ ਹੈ, ਉਹ ਰਿਕਾਰਡ ਨਾ ਕੀਤੀ ਜਾਵੇ। ਤੁਸੀਂ ਬਾਜਵਾ ਸਾਹਿਬ ਬੈਠੋ। ਜੇ ਕੋਈ ਕਿਸੇ ਦਾ ਨਾਂ ਆਊਟ ਆਫ ਕੰਟੈਕਸਟ ਲਿਆ ਗਿਆ ਤਾਂ ਐਕਸਪੰਜ ਕੀਤਾ ਜਾਏਗਾ। ਤੁਸੀਂ ਬੈਠੋ, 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 ਪਲੀਜ਼ ਬੈਠੋ। ਸ਼੍ਰੀਮਾਨ ਅਮਨ ਅਰੋੜਾ ਜੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।